ਲੋ ਵੀਰੇ, ਅੱਜ ਇੱਕ ਕਬੂਤਰਾਂ ਲਈ ਪਾਣੀ ਬਣਾਉਣ ਲੱਗਿਆ ਸੀ ਠੰਡ ਕਰਕੇ, ਕਿਉਂਕਿ ਕਬੂਤਰ ਠੰਡ 'ਚ ਦਾਣੇ ਦੂਣੇ ਖਾ ਕੇ ਪਾਣੀ ਘੱਟ ਪੀਂਦੇ ਆ ਅਤੇ ਜਿਹਦੇ ਕਰਕੇ ਆਪਾਂ ਨੂੰ ਕਬੂਤਰ ਬਿਮਾਰ ਬਮੂਰ ਹੋਣ ਦਾ, ਪੋਟ ਜਾਮ ਹੋਣ ਦਾ ਅਤੇ ਆਪਣੇ ਹੋਰ ਰੇਸ਼ਾ ਜ਼ੁਕਾਮ ਹੋਣ ਦਾ ਡਰ ਰਹਿੰਦਾ ਵੇ। ਅਤੇ ਬਹੁਤ ਵਧੀਆ ਚੀਜ਼ ਹੈ ਸਿਆਲਾਂ 'ਚ ਕਬੂਤਰ ਦਾ ਲੀਵਰ ਸਹੀ ਰੱਖਣ ਲਈ, ਪਾਚਨ ਸ਼ਕਤੀ ਅਤੇ ਕਾਲੀਆਂ ਮਿਰਚਾਂ ਤਾਂ ਚਲੋ ਬੈਬਾਦੀ ਲਈ ਬਹੁਤ ਵਧੀਆ ਹੈ ਨਾ ਜਿੱਦਾਂ।
ਇਹਨਾਂ ਕਬੂਤਰ ਇਕੱਠੇ ਹੋ ਕੇ ਨਹੀਂ ਬਹਿਣਗੇ, ਇੰਨੀ ਗਾਰੰਟੀ ਆ, ਕਿਉਂਕਿ ਜੇ ਹਾਜ਼ਮਾ ਸਹੀ ਰਿਹਾ, ਅੰਦਰੋਂ ਦਾਣੇ ਪਚਦੇ ਰਹੇ, ਤੇ ਕਬੂਤਰ ਇਕੱਠੇ ਹੋ ਕੇ ਨਹੀਂ ਬਹਿੰਦੇ ਕਦੀ। ਚਲੋ ਠੀਕ ਆ ਜੀ ਮੇਰਾ ਵੀਰ, ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਬਾਜੀ ਸਾਂਭਣੀ ਵੀ ਸਿਖਾਵਾਂਗੇ ਤੇ ਆਲੂ ਬੁਖਾਰੇ ਦੀ ਖੇਡ ਵੀ ਦੱਸਾਂਗੇ ਕਿੱਦਾਂ ਲਾਈਦੀ ਹੈ, ਤੇ ਪਾਣੀ ਜਿਹੜਾ ਬਣਾਈਦਾ ਬਾਜੀਆਂ ਲਈ ਉਹ ਵੀ ਬਣਾਉਣਾ ਸਿਖਾਵਾਂਗੇ ਤੁਹਾਨੂੰ। ਚਲੋ ਬਣੇ ਰਹੋ ਨਾਲ ਆਪਣੇ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਮੇਰੇ ਵੀਰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ। ਹੋਰ ਬਾਬਿਓ ਕੀ ਹਾਲ ਚਾਲ ਜੀ? ਚੜ੍ਹਦੀ ਕਲਾ ਜੋ ਸਾਰੇ? ਜਾਨਵਰ ਪੰਛੀ ਠੀਕ ਹੈ ਸਾਰੇ ਵੀਰਾਂ ਦੇ? ਤੇ ਭਰਾਵੋ ਅੱਜ ਤੁਹਾਡੇ ਲਈ ਲੈ ਕੇ ਆਏ ਆ ਪਾਣੀ ਦੀ ਵੀਡੀਓ। ਜਿੱਦਾਂ ਸਿਆਲਾਂ ਦੇ ਵਿੱਚ ਦਈਦਾ, ਇੱਕ ਤਾਂ ਗਰਮ ਪਾਣੀ ਦੀ ਬਣਾ ਕੇ ਪਾਈਏ ਪਹਿਲਾਂ, ਤੇ ਕਬੂਤਰ ਨੂੰ ਗਰਮੀ ਰੱਖਦੀ ਅੰਦਰੋਂ, ਤੇ ਇੱਕ ਆਹ ਪਾਣੀ ਦੀ ਪਾਈਏ ਹੁਣ ਵੀ ਸਿਆਲਾਂ 'ਚ ਦਈਦਾ ਹੈ। ਇਹ ਕਬੂਤਰ ਦਾ ਹਾਜ਼ਮਾ ਸਹੀ ਰੱਖਦਾ ਹੈ, ਮਤਲਬ ਕਿ ਪੋਟ ਪਾਟ ਨਹੀਂ ਜਾਮ ਹੋਣ ਦਿੰਦਾ। ਜਿੱਦਾਂ ਕਬੂਤਰ ਪਾਣੀ ਪੂਣੀ ਘੱਟ ਪੀਂਦੇ ਆ ਨਾ ਤੇ ਦਾਣੇ ਖਾ ਲੈਂਦੇ ਜ਼ਿਆਦਾ, ਤੇ ਉਹ ਪੋਟਾ ਜਾਮ ਰਹਿੰਦਾ ਹੈ ਤੇ ਉਹਦੇ ਕਰਕੇ ਜ਼ੋਰ ਲੱਗਦਾ ਫਿਰ ਲੀਵਰ ਦਾ ਪਚਾਣ ਵਿੱਚ, ਕਿਉਂਕਿ ਪਾਣੀ ਤਾਂ ਘੱਟ ਹੋਣਾ ਹੈ। ਉਹਦੇ ਕਰਕੇ ਫਿਰ ਜ਼ੁਕਾਮ ਜ਼ਕੂਮ ਵੀ ਹੁੰਦਾ, ਜਦੋਂ ਅੰਦਰੋਂ ਪਚਿਆ ਹੀ ਨਾ, ਗਾਰਾ ਜਿਹਾ ਬਣਿਆ ਰਿਹਾ, ਫਿਰ ਉਹ ਗਲੇ 'ਚ ਜਾਂਦਾ ਹੈ ਤੇ ਜ਼ੁਕਾਮ ਵੀ ਹੁੰਦਾ ਕਬੂਤਰਾਂ ਨੂੰ ਉਹਦੇ ਨਾਲ। ਤੇ ਮੇਰੇ ਵੀਰ ਵੀਡੀਓ ਦੇਖਿਓ ਪੂਰੀ, ਫੁੱਲ ਡਿਟੇਲ 'ਚ ਦੱਸਿਆ ਕਿਹੜੀਆਂ ਚੀਜ਼ਾਂ ਪੈਣੀਆਂ ਤੇ ਕਿੰਨੇ ਕੁ ਪਾਣੀ 'ਚ ਪੈਣਾ ਉਹ ਤੇ ਦੇਣਾ ਕਿੱਦਾਂ ਹੈ। ਤੇ ਮੇਰੇ ਭਰਾ ਫੁੱਲ ਵੀਡੀਓ ਦੇਖਿਓ। ਇੱਕ ਲੀਟਰ 'ਚ ਅੱਧਾ ਕੁ ਗਲਾਸ, ਅੱਧੇ ਗਲਾਸ ਤੋਂ ਘੱਟ ਹੀ ਪੈਣਾ, ਅੱਧਾ ਕੁ ਗਲਾਸ ਪਾ ਹੀ ਲਿਓ ਤੁਸੀਂ ਕਬੂਤਰਾਂ ਦੇ ਹਿਸਾਬ ਨਾਲ। ਇੱਕ ਲੀਟਰ 'ਚ ਅੱਧੇ ਗਲਾਸ ਤੋਂ ਥੋੜ੍ਹਾ ਘੱਟ ਹੀ ਪਾਇਓ। ਬਾਕੀ ਮੇਰਾ ਵੀਰ ਵੀਡੀਓ ਦੇਖਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ, ਤੇ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ। ਆ ਦੇਖਿਓ ਵੀਡੀਓ ਅੱਗੇ ਹੁਣ ਕਿੱਦਾਂ ਬਣਾਉਣਾ ਪਾਣੀ ਤੇ ਕਿਹੜੀਆਂ ਚੀਜ਼ਾਂ ਪੈਣੀਆਂ ਉਹਦੇ ਵਿੱਚ ਮੇਰੇ ਵੀਰੋ।
ਹੋਰ ਸਭ ਠੀਕ ਠਾਕ ਹੈ ਮੇਰੇ ਵੀਰ? ਕਬੂਤਰ ਪੰਛੀ ਸਭ ਵੀਰਾਂ ਦੇ ਠੀਕ ਠਾਕ ਨੇ? ਲੋ ਵੀਰੇ, ਅੱਜ ਇੱਕ ਕਬੂਤਰਾਂ ਲਈ ਪਾਣੀ ਬਣਾਉਣ ਲੱਗਿਆ ਸੀ ਠੰਡ ਕਰਕੇ, ਕਿਉਂਕਿ ਕਬੂਤਰ ਠੰਡ 'ਚ ਦਾਣੇ ਦੂਣੇ ਖਾ ਕੇ ਪਾਣੀ ਘੱਟ ਪੀਂਦੇ ਆ ਅਤੇ ਜਿਹਦੇ ਕਰਕੇ ਆਪਾਂ ਨੂੰ ਕਬੂਤਰ ਬਿਮਾਰ ਬਮੂਰ ਹੋਣ ਦਾ, ਪੋਟ ਜਾਮ ਹੋਣ ਦਾ ਅਤੇ ਆਪਣੇ ਹੋਰ ਰੇਸ਼ਾ ਜ਼ੁਕਾਮ ਹੋਣ ਦਾ ਡਰ ਰਹਿੰਦਾ ਵੇ। ਅਤੇ ਆਹ ਪਾਣੀ ਅੱਜ ਬਣਾ ਕੇ ਪਾਉਣ ਲੱਗੇ ਸੀ, ਮੈਂ ਸੋਚਿਆ ਚਲੋ ਸ਼ੇਅਰ ਕਰਦੇ ਹਾਂ, ਸ਼ਾਇਦ ਕਿਸੇ ਦੇ ਕੰਮ ਆ ਜੇ।
ਤੇ ਇੰਨਾ ਕੁ ਮੇਰਾ ਵੀਰ ਆਪਾਂ ਕਾਲੀਆਂ ਮਿਰਚਾਂ ਲੈਣੀਆਂ ਨੇ, ਲਸਣ ਦਾ ਇੱਕ ਗੰਢੀ ਤੇ ਇੰਨੀ ਕੁ ਅਦਰਕ ਲੈਣੀ। ਕੋਈ ਜ਼ਿਆਦਾ ਚੀਜ਼ਾਂ ਨਹੀਂ, ਇਹ ਹਰ ਵੀਰ ਦੇ ਘਰੇ ਹੀ ਮਿਲ ਜਾਣਾ ਆਪਣਾ ਸਮਾਨ, ਕਿਤੋਂ ਲਿਆਉਣ ਦੀ ਲੋੜ ਨਹੀਂ, ਸਾਰਿਆਂ ਦੇ ਘਰ ਹੀ ਹੁੰਦਾ ਏ। ਤੇ ਇਹਦੇ ਨਾਲ ਦੋ ਗਲਾਸ ਪਾਣੀ ਪਾ ਕੇ ਉਹਨੂੰ ਵਿੱਚ ਇਹ ਚੀਜ਼ਾਂ ਪਾ ਕੇ ਤੇ ਥੋੜ੍ਹੇ ਚਿਰ ਰਿੰਨ ਲੈਣਾ। ਜਦੋਂ ਗਲਾਸ ਸਵਾ ਗਲਾਸ ਗਲਾਸ ਕੁ ਰਹਿ ਜੇ, ਸਵਾ ਕੁ ਗਲਾਸ ਰਹਿ ਜੇ, ਉਦੋਂ ਲਾਹ ਲਿਓ। ਤੇ ਉਹ ਆਪਾਂ ਪਾਣੀ ਪਾਉਣਾ ਕਬੂਤਰਾਂ ਨੂੰ। ਤੇ ਜਿੱਦਾਂ ਪੀ ਦਾਣਿਆਂ ਤੋਂ ਬਾਅਦ ਆਪਾਂ ਪਾਣੀ ਰੱਖੀਦਾ ਪੀਣ ਵਾਲਾ, ਉਹਦੇ ਵਿੱਚ ਕਬੂਤਰਾਂ ਦੇ ਮਿਕਸ ਕਰਕੇ ਪਾ ਦਿਓ। ਦੋ ਦਿਨ ਲਗਾਤਾਰ ਪਾਉਣਾ ਤੇ ਦੇਖਿਓ ਕਬੂਤਰਾਂ ਦੀ ਪਾਚਨ ਸ਼ਕਤੀ, ਲੀਵਰ ਐਂ ਬਿਲਕੁਲ ਸੈੱਟ ਹੁੰਦਾ। ਅਦਰਕ ਨੂੰ ਜਿਹੜੀ ਏ ਉਹ ਕੱਟ ਕੇ ਕੱਟ ਕੇ ਆਪਾਂ ਪਾਣੀ ਏ, ਇੱਦਾਂ ਸਬੂਤੀ ਨਹੀਂ ਪਾਣੀ। ਤੇ ਲਸਣ ਦੀਆਂ ਵੀ ਗੰਢੀਆਂ ਛਿੱਲ ਕੇ ਤੇ ਦੋ ਦੋ ਪੀਸ ਕਰਕੇ, ਮਤਲਬ ਵਿੱਚੋਂ ਸੈਂਟਰ 'ਚੋਂ ਕੱਟ ਕੇ ਲਸਣ ਨੂੰ ਫੇਰ ਪਾਇਓ। ਤੇ ਬਾਕੀ ਬਣਾਉਂਦੇ ਹਾਂ ਤੇ ਜਦੋਂ ਬਣਦਾ ਹੈ ਉਦੋਂ ਤੁਹਾਨੂੰ ਦੱਸਦੇ ਹਾਂ ਹੋਰ। ਹਾਂਜੀ, ਲਓ ਜੀ, ਪਾਣੀ ਆਪਾਂ ਰੱਖ ਦਿੱਤਾ ਪਾ ਕੇ ਰਿੰਨ੍ਹਣੇ। ਇਹ ਜਦੋਂ ਰਿੱਝ ਕੇ ਤੇ ਬਣਦਾ ਹੈ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਦੁਬਾਰਾ। ਤੇ ਬਹੁਤ ਵਧੀਆ ਚੀਜ਼ ਹੈ ਸਿਆਲਾਂ 'ਚ ਕਬੂਤਰ ਦਾ ਲੀਵਰ ਸਹੀ ਰੱਖਣ ਲਈ, ਪਾਚਨ ਸ਼ਕਤੀ ਤੇ ਕਾਲੀਆਂ ਮਿਰਚਾਂ ਤੇ ਚਲੋ ਬੈਬਾਦੀ ਲਈ ਬਹੁਤ ਵਧੀਆ ਹੈ ਨਾ। ਜਿੱਦਾਂ ਆਪਾਂ ਹੁਣ ਖੁਰਾਕ ਖਰੂਕ ਪਾਈ ਦੀ ਕਬੂਤਰਾਂ ਨੂੰ ਤੇ ਕਬੂਤਰਾਂ ਦਾ ਹਾਜ਼ਮਾ ਹੁਜ਼ਮਾ ਸਹੀ ਰਹਿੰਦਾ। ਕਾਲੀਆਂ ਮਿਰਚਾਂ ਤੇ ਬਹੁਤ ਵਧੀਆ ਨੇ, ਅਦਰਕ ਤੇ ਲਸਣ ਵੀ ਆਪਾਂ ਵੀ ਖਾਈਦਾ ਹੀ ਹੈ, ਬੰਦੇ ਦੇ ਵੀ। ਤੇ ਚਲੋ ਇਹਦੇ ਨਾਲ ਕਰਕੇ ਘਰੋਂ ਮਿਲ ਜਾਣੀਆਂ ਸਾਰੀਆਂ, ਸੌਖਾ ਤੇ ਆਸਾਨ ਤਰੀਕਾ ਹੈ, ਸਸਤਾ, ਆਸਾਨ ਤੇ ਸੌਖਾ ਤਰੀਕਾ ਹੈ। ਅੱਗੇ ਵੀ ਤੁਹਾਨੂੰ ਉਹੀ ਚੀਜ਼ ਸ਼ੇਅਰ ਕਰੀਦੀ ਤੁਹਾਡੇ ਨਾਲ ਜਿਹੜੀ ਸਸਤੀ ਤੇ ਕੰਮ ਆਉਣ ਵਾਲੀ ਹੋਵੇ, ਐਵੇਂ ਕਿਸੇ ਭਰਾ ਦੇ ਚਲੋ ਪੈਸੇ ਵੇਸਟ ਨਾ ਜਾਣ, ਸਾਰਿਆਂ ਦੇ ਕੀਮਤੀ ਹੈ, ਕਮਾਈ ਕਰਨੀ ਬਹੁਤ ਔਖੀ ਹੈ। ਤੇ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰੀਦੀ ਜਿਹੜੀ ਸਸਤੀ ਤੇ ਫਾਇਦੇਮੰਦ ਹੋਵੇ, ਜਿਹਦਾ ਰਿਜ਼ਲਟ ਹੋਵੇ। ਤੇ ਬਾਕੀ ਮੇਰਾ ਭਰਾ ਬਣਦਾ ਤੇ ਫਿਰ ਇਹਨੂੰ ਆਪਾਂ ਸਾ ਛਾਣ ਕੇ ਤੇ ਫਿਰ ਕਬੂਤਰਾਂ ਨੂੰ ਪਾਵਾਂਗੇ। ਤੇ ਮੇਰਾ ਵੀਰ ਸ਼ੇਅਰ ਕਰਿਓ ਅੱਗੇ ਤੋਂ ਅੱਗੇ, ਕੰਮ ਆਉਣ ਵਾਲੀ ਚੀਜ਼ ਏ। ਦੋ ਦਿਨ ਲਗਾਤਾਰ ਪਾਉਣਾ, ਜਿੱਦਾਂ ਇੱਕ ਦਿਨ ਅੱਜ ਬਣਾ ਕੇ ਪਾ ਲਿਓ, ਕੱਲ੍ਹ ਨੂੰ ਫੇਰ ਤਾਜ਼ਾ ਬਣਾ ਕੇ ਪਾਉਣਾ, ਬਣਾ ਕੇ ਰੱਖਣਾ ਨਹੀਂ। ਜਿੱਦਾਂ ਆਪਾਂ ਗਰਮ ਪਾਣੀ ਬਣਾ ਕੇ ਰੱਖ ਲਈਦਾ ਨਾ, ਇਹ ਬਣਾ ਕੇ ਨਹੀਂ ਰੱਖਣਾ, ਕਿਉਂਕਿ ਇਹਦੇ ਵਿੱਚ ਅਦਰਕ ਤੇ ਲਸਣ ਹੁੰਦੀ ਹੈ ਤੇ ਉਹ ਫਿਰ ਸਮੈਲ ਮਾਰ ਜਾਂਦੀ, ਖਰਾਬ ਹੋ ਜਾਂਦੀ। ਜਿਹੜਾ ਆਪਾਂ ਗਰਮ ਪਾਣੀ ਬਣਾਈਦਾ ਉਹ ਤੇ ਹੋਰ ਚੀਜ਼ਾਂ 'ਚ ਅਦਰਕ ਲਸਣ ਨਹੀਂ ਪਾਈਦੀ ਸੀ, ਉਹ ਬਣਾ ਕੇ ਤੁਸੀਂ ਬੋਟਲ 'ਚ ਰੱਖ ਲੈ ਸਕਦੇ ਹੋ, ਪਰ ਇਹ ਨਹੀਂ ਰੱਖਣਾ। ਇਹ ਜਿੱਦਣ ਬਣਾਉਣਾ ਉੱਦਣ ਹੀ ਪਾ ਦੇਣਾ, ਖਤਮ ਕਰ ਦੇਣਾ ਬਣਾ ਬਣਿਆ ਜਿੰਨਾ ਹੋਣਾ। ਤੇ ਬਾਕੀ ਕਾਲੀਆਂ ਮਿਰਚਾਂ ਰੇਸ਼ੇ ਰੁਸ਼ੇ ਲਈ ਵੀ ਬਹੁਤ ਵਧੀਆ ਵੇ, ਬੈਬਾਦੀ ਲਈ ਵੀ ਬਹੁਤ ਵਧੀਆ ਹੈ। ਅਤੇ ਬਣਾ ਕੇ ਜ਼ਰੂਰ ਪਾਇਓ ਅਤੇ ਦੱਸਿਓ ਮੇਰਾ ਵੀਰ ਕਮੈਂਟ ਕਰਕੇ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਇਹਦਾ ਰਿਜ਼ਲਟ। ਦੋ ਗਲਾਸ ਪਾਣੀ ਪਾ ਲੈਣਾ ਅਤੇ ਵਿੱਚ ਜਿਹੜਾ ਤੁਹਾਨੂੰ ਜਿੱਦਾਂ ਜਿੰਨਾ ਡੋਜ਼ ਦੱਸੀ ਹੈ ਕਾਲੀਆਂ ਮਿਰਚਾਂ ਦੀ, ਵੀਹ ਕੁ ਦਾਣੇ ਅਤੇ ਇੱਕ ਗੰਢੀ ਲਸਣ ਦੀ, ਜਿੱਡੀ ਕੁ ਆਪਾਂ ਦੱਸੀ ਹੈ ਛੋਟੀ, ਜ਼ਿਆਦਾ ਵੱਡੀ ਗੰਢੀ ਨਹੀਂ, ਅਤੇ ਛੋਟਾ ਜਿਹਾ ਪੀਸ ਦੋ ਪੋਟਿਆਂ ਜਿੱਡਾ ਅਦਰਕ ਦਾ ਲੈ ਲਿਓ ਅਤੇ ਉਹਨੂੰ ਦੋ ਗਲਾਸ ਪਾਣੀ ਦੇ ਵਿੱਚ ਬੋਇਲਡ ਕਰਨਾ। ਜਦੋਂ ਰਿੱਝ ਜੇ ਪਾਣੀ, ਸਵਾ ਕੁ ਗਲਾਸ ਰਹਿ ਜੇ, ਉਦੋਂ ਲਾਹ ਲਿਓ। ਲਾਹ ਕੇ ਉਹ ਕਬੂਤਰਾਂ ਨੂੰ ਪਾਣੀ ਜਦੋਂ ਆਪਾਂ ਦਾਣਿਆਂ ਤੋਂ ਬਾਅਦ ਪਾਈਦਾ ਵੇ, ਉਹਦੇ ਵਿੱਚ ਰੱਖ ਦਿਓ, ਪਾ ਕੇ ਮਿਕਸ ਕਰਕੇ ਪਾਣੀ ਪਾ ਦਿਓ ਉਹਦੇ 'ਚ, ਅਤੇ ਦੋ ਦਿਨ ਲਗਾਤਾਰ ਪਾਉਣਾ। ਰੋਜ਼ ਬਣਾ ਕੇ, ਅੱਜ ਬਣ ਗਿਆ, ਅੱਜ ਸਾਰਾ ਪਾ ਦੇਣਾ, ਕੱਲ੍ਹ ਨੂੰ ਫੇਰ ਬਣਾ ਕੇ ਨਵਾਂ ਸੇਮ ਸੇਮ ਕੱਲ੍ਹ ਪਾ ਦੇਣਾ। ਫਿਰ ਦੋ ਦਿਨ ਪਾਉਣਾ ਅਤੇ ਰਿਜ਼ਲਟ ਦੱਸਿਓ। ਜਿਹੜੇ ਮੇਰੇ ਭਰਾਵਾਂ ਦੇ ਕਬੂਤਰ ਸੁਸਤ ਹੋ ਕੇ ਬਹਿੰਦੇ ਆ, ਉਹ ਵੀ ਨਹੀਂ ਹੋਣਗੇ, ਕਿਉਂਕਿ ਕਬੂਤਰ ਦਾਣਾ ਖਾ ਕੇ ਠੰਡ 'ਚ ਪਾਣੀ ਨਹੀਂ ਪੀਂਦੇ, ਘੱਟ ਪੀਂਦੇ ਆ, ਅਤੇ ਫਿਰ ਪੋਟ ਤੁਸੀਂ ਫੜ ਕੇ ਦੇਖਿਓ, ਐਂ ਸਖਤ ਹੋਊਗੀ ਕਬੂਤਰ ਦੀ। ਅਤੇ ਉਹਦੇ ਕਰਕੇ ਫਿਰ ਜਿੱਦਾਂ ਪ ਪਚਣ 'ਚ ਦਾਣੇ ਪਚਾਉਣ ਦੇ ਵਿੱਚ ਔਖ ਹੁੰਦੀ ਕਬੂਤਰ ਨੂੰ, ਅਤੇ ਫਿਰ ਸੁਸਤ ਜਿਹਾ ਹੋ ਜਾਂਦਾ। ਜਦੋਂ ਕਿਸੇ ਜੀ ਲੀਵਰ ਦਾ ਜ਼ੋਰ ਲੱਗਣਾ, ਫਿਰ ਆਪਾਂ ਵੀ ਬੰਦਾ ਸੁਸਤ ਜਿਹਾ ਨਹੀਂ ਹੋ ਜਾਂਦਾ, ਜਿੱਦਾਂ ਕਹਿੰਦੇ ਯਾਰ ਜਾਨ ਹੀ ਨਹੀਂ ਹੈਗੀ ਸਰੀਰ 'ਚ, ਡੈੱਡ ਜਿਹਾ ਹੋਇਆ ਸਰੀਰ। ਅਤੇ ਇਹ ਪਾਇਓ ਦੋ ਦਿਨ ਅਤੇ ਫਿਰ ਦੱਸਿਓ ਇਹਦਾ ਰਿਜ਼ਲਟ। ਕਬੂਤਰ ਤੁਹਾਡੇ ਇਕੱਠੇ ਹੋ ਕੇ ਨਹੀਂ ਬਹਿਣਗੇ, ਕਿਉਂਕਿ ਹੁਣ ਧੁੰਦਾਂ ਧੰਦਾਂ ਪੈਂਦੀਆਂ ਪਈਆਂ ਪੂਰੀਆਂ, ਅਤੇ ਤਾਂ ਕਰਕੇ ਵਰਤ ਕੇ ਅਤੇ ਮੇਰਾ ਭਰਾ ਦੱਸਿਓ। ਧੰਨਵਾਦ ਜੀ ਸਾਰਿਆਂ ਦਾ, ਕਮੈਂਟ ਕਰਕੇ ਦੱਸਿਓ।
ਵੀਰੋ, ਵੀਡੀਓ ਤੁਸੀਂ ਦੇਖ ਲਈ ਹੈ ਤੇ ਬਹੁਤ ਫਾਇਦੇ ਲਈ ਹੁੰਦੀ ਹੈ, ਪੋਟ ਨਹੀਂ ਜਾਮ ਹੋਣ ਦਿੰਦੀ ਕਬੂਤਰਾਂ ਦੀ ਇਹ। ਜਿੱਦਾਂ ਦਾਣੇ ਖਾ ਕੇ ਕਬੂਤਰ ਤੇ ਪਾਣੀ ਘੱਟ ਪੀਂਦੇ ਆ ਨਾ, ਉਹਦੇ ਕਰਕੇ ਆ ਪੋਟ ਪਾਟ ਨਹੀਂ ਜਾਮ ਹੋਣ ਦਿੰਦੀ। ਲੀਵਰ ਦਾ ਜ਼ੋਰ ਘੱਟ ਲੱਗਦਾ, ਇਹਨਾਂ ਪਚਾ ਦਿੰਦੀ ਹੈ ਸੌਖਾ ਦਾਣਾ ਅੰਦਰ ਇਹ। ਤੇ ਬਾਕੀ ਮੇਰਾ ਵੀਰ ਕਮੈਂਟ ਕਰਕੇ ਦੱਸਿਓ ਹੋਰ ਕਿਸ ਟੌਪਿਕ ਉੱਤੇ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਹੋ ਸਰਦੀਆਂ ਵਿੱਚ, ਤੇ ਵੀਡੀਓ ਕਿੱਦਾਂ ਦੀ ਲੱਗੀ, ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਇਹਨਾਂ ਕਬੂਤਰ ਇਕੱਠੇ ਹੋ ਕੇ ਨਹੀਂ ਬਹਿਣਗੇ, ਇੰਨੀ ਗਾਰੰਟੀ ਆ, ਕਿਉਂਕਿ ਜੇ ਹਾਜ਼ਮਾ ਸਹੀ ਰਿਹਾ, ਅੰਦਰੋਂ ਦਾਣੇ ਪਚਦੇ ਰਹੇ, ਤੇ ਕਬੂਤਰ ਇਕੱਠੇ ਹੋ ਕੇ ਨਹੀਂ ਬਹਿੰਦੇ ਕਦੀ। ਚਲੋ ਠੀਕ ਆ ਜੀ ਮੇਰਾ ਵੀਰ, ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਲਈ। ਬਾਜੀ ਸਾਂਭਣੀ ਵੀ ਸਿਖਾਵਾਂਗੇ ਤੇ ਆਲੂ ਬੁਖਾਰੇ ਦੀ ਖੇਡ ਵੀ ਦੱਸਾਂਗੇ ਕਿੱਦਾਂ ਲਾਈਦੀ ਹੈ, ਤੇ ਪਾਣੀ ਜਿਹੜਾ ਬਣਾਈਦਾ ਬਾਜੀਆਂ ਲਈ ਉਹ ਵੀ ਬਣਾਉਣਾ ਸਿਖਾਵਾਂਗੇ ਤੁਹਾਨੂੰ। ਚਲੋ ਬਣੇ ਰਹੋ ਨਾਲ ਆਪਣੇ ਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਮੇਰੇ ਵੀਰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਵੀਰਾਂ ਨੂੰ।